ਸਤਿਕਾਰਯੋਗ ਪੰਜਾਬ ਵਾਸੀਓ, ਅੱਜ ਅਸੀਂ 21 ਦਸੰਬਰ ਰਾਤ ਨੂੰ ਬੜੇ ਇਤਿਹਾਸਿਕ ਸਥਾਨ ਤੇ, ਜੋ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਲਾਈਟਾਂ ਵਾਲਾ ਚੌਕ, 7 ਫੇਸ ਮੋਹਾਲੀ, ਐਸਐਸ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ ਅੱਜ ਮੋਰਚਾ ਲੱਗ ਚੁੱਕਾ ਹੈ ਔਰ ਇੱਥੇ ਸ਼ਾਸਨ ਤੇ ਪ੍ਰਸ਼ਾਸਨ ਵੱਲੋਂ ਬੜੀ ਜ਼ੋਰ ਜ਼ਰਬੀ ਨਾਲ ਰੋਕਿਆ ਵੀ ਗਿਆ, ਪਰ ਸਮੂਹ ਸਾਧ ਸੰਗਤਾਂ ਦੀ ਬੇਨਤੀ ਨਾਲ, ਹਿੰਮਤ ਦੇ ਨਾਲ ਇਹ ਮੋਰਚਾ ਲੱਗ ਗਿਆ। ਇਸ ਮੋਰਚੇ ਦੀ ਜਿਹੜੀ ਮੇਨ ਥੀਮ ਹੈ, ਉਹ ਸੰਘਰਸ਼ ਦਾ ਜਿਹੜਾ ਰੂਪ ਹੈ, ਉਹ ਹੈ ਹੱਕਾਂ ਦੀ ਲੜਾਈ, ਹੋਂਦ ਦੀ ਲੜਾਈ। ਇਹ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ। ਸਾਡੇ ਪੰਜਾਬ ਦੇ ਖਾਸ ਕਰਕੇ ਐਸਸੀਬੀਸੀ ਲੋਕ ਬੜੇ ਡਰਪੋਕ ਨੇ, ਉਹਨਾਂ ਦੇ ਅੰਦਰ ਜਾਨ ਪਾਉਣ ਲਈ ਮੋਰਚਾ ਲਾਇਆ। ਉਹ ਕਦੇ ਵੀ ਆਪਣੇ ਐਮਸੀ ਨਾਲ ਨਹੀਂ ਗੱਲ ਕਰਦੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਥੱਲੇ ਗੱਲ ਨਹੀਂ ਕਰਨੀ। ਜਿਹੜਾ ਵਜ਼ੀਰ ਪੰਜਾਬ ਦਾ ਗੱਲ ਕਰਨੀ ਚਾਹੇ, ਉਹ ਪਹਿਲਾਂ ਆਪਣੇ ਮੁੱਖ ਮੰਤਰੀ ਤੋਂ ਪੁੱਛ ਕੇ ਆਵੇ, ਨੰਬਰ 1। ਨੰਬਰ 2, ਗੱਲ ਉਹਦੇ ਨਾਲ ਉਨੀ ਕੁ ਹੋਣੀ ਆ ਜਿੰਨਾ ਉਹਦਾ ਕੱਦ ਆ, ਸਾਨੂੰ ਨਾਪਣਾ ਆਉਂਦਾ। ਸੋ ਇਸ ਕਰਕੇ ਮੁੱਖ ਮੰਤਰੀ ਤੋਂ ਥੱਲੇ ਗੱਲ ਨਹੀਂ ਹੋਣੀ। ਪਹਿਲਾ ਮੁੱਖ ਮੰਤਰੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਦੀ ਗਰਦਨ 'ਚ ਸਰੀਆ ਸੀ। ਜਿਹੜਾ ਬਾਅਦ 'ਚ ਆਇਆ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਦੀ ਗਰਦਨ 'ਚ ਪੱਕਾ ਗਾਰਡਰ ਅਸੀਂ ਕੱਢਿਆ। ਪਟਿਆਲੇ 15 ਦਸੰਬਰ 2020 ਨੂੰ ਮੋਰਚਾ ਲਾਇਆ ਉਹਦੇ ਘਰ ਅੱਗੇ ਵਾਈਪੀਐਸ ਚੌਂਕ ਦੇ ਵਿੱਚ। ਆਹ ਵੀ ਵਾਈਪੀਐਸ ਚੌਂਕ ਹੀ ਹੈ। ਸੋ ਇਸ ਕਰਕੇ ਪੰਜਾਬ ਵਾਸੀਓ, ਡਰਨ ਦੀ ਲੋੜ ਨਹੀਂ, ਤਕੜੇ ਹੋ ਕੇ ਇਸ ਮੋਰਚੇ ਤੇ ਵਹੀਰਾਂ ਘੱਤ ਕੇ ਆਓ। ਇਹ ਸਾਨੂੰ ਪਤਾ ਕਿ ਸਭਾ ਚੱਲ ਰਹੀ ਹੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ, ਮਾਤਾ ਗੁਜਰੀ ਜੀ ਦੀ ਸ਼ਹੀਦੀ ਦਾ ਦਿਹਾੜਾ, ਅਸੀਂ ਉਹਨਾਂ ਨੂੰ ਵੀ ਪ੍ਰਣਾਮ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਸਲਾਮ ਹੈ। ਸੋ ਉਹਦੇ ਨਾਲ ਨਾਲ ਜਿਹੜਾ ਆਪਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਯਾਦ ਕਰਾਉਣਾ ਹੈ ਵੀ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਸ਼ਾਮਲਾਟ ਜ਼ਮੀਨ ਦਾ, ਨਰੇਗਾ ਨੂੰ ਪੂਰਾ 365 ਦਿਨ ਕੰਮ, ਉਹਨਾਂ ਨੂੰ ਜਿਹੜਾ ਨਾ ਕੰਮ ਦੀ ਸੂਰਤ 'ਚ ਭੱਤਾ, ਉਹਨਾਂ ਦੇ ਚਾਰ ਵਰਦੀਆਂ ਔਰ ਸਕਾਲਰਸ਼ਿਪ ਦਾ ਮਸਲਾ, ਔਰ ਜਿਹੜਾ ਪਾਬੰਦੀ ਤੁਸੀਂ ਹੱਦ ਲਾਈ ਹੋਈ ਹੈ EWS ਦੇ ਉੱਤੇ, ਅਨਲਿਮਟਿਡ ਹੈ ਆਮਦਨ ਦੀ ਦਰ, ਕੋਈ ਸ਼ਰਤ ਨਹੀਂ ਹੈਗੀ, ਜਿਹੜਾ ਐਸਸੀ ਵਾਸਤੇ 2.5 ਲੱਖ ਆ, ਇਹ ਸਾਰੀਆਂ ਸ਼ਰਤਾਂ ਹਟਾਓ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ। ਹਾਂਜੀ, ਹਾਂ, ਲਾਅ ਅਫਸਰਾਂ ਵਾਲਾ ਵੀ ਵੀਰ ਨੇ ਯਾਦ ਕਰਾਤਾ। ਜਿਹੜੇ ਲਾਅ ਅਫਸਰਾਂ ਤੁਸੀਂ ਪ੍ਰੋਮਿਸ ਕੀਤਾ ਸੀ, ਉਦੋਂ ਤੁਸੀਂ ਭੱਜ ਗਏ। ਜਿਹੜਾ 15/7/2021 ਦਾ ਗੈਰ ਸੰਵਿਧਾਨਿਕ ਪੱਤਰ ਤੁਸੀਂ ਰਿਲੀਜ਼ ਕੀਤਾ ਸੀ ਪਿਛਲੀਆਂ ਸਰਕਾਰਾਂ ਦੇ ਟਾਈਮ 'ਚ, ਉਹ ਵੀ ਵਾਪਸ ਲਿਆ ਜਾਵੇ, 85ਵੀਂ ਸੋਧ ਲਾਗੂ ਕੀਤੀ ਜਾਵੇ। ਖਾਸ ਕਰਕੇ ਜੇ ਸਾਡੇ ਹਾਈ ਕੋਰਟ 'ਚ ਲਾਅ ਅਫਸਰ ਹੋਣਗੇ, ਜਿਹੜੀ ਓਪੀ ਇੰਦਲ ਨੇ ਲੜਾਈ ਲੜੀ ਹੈ, ਉਹਨੂੰ ਵੀ ਸਾਨੂੰ ਅੱਗੇ ਵਧਾਉਣਾ ਚਾਹੀਦਾ। ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੇ ਚੀਫ ਸੈਕਟਰੀ ਨੂੰ, ਪ੍ਰਿੰਸੀਪਲ ਸੈਕਟਰੀ ਨੂੰ, ਸਾਰੇ ਸੈਕਟਰੀ ਨਾਲ ਸਲਾਹ ਕਰੋ। ਤੁਸੀਂ ਐਸਸੀ ਐਸਟੀ ਐਕਟ ਦੀਆਂ ਧੱਜੀਆਂ ਨਾ ਉਡਾਓ। ਅਸੀਂ ਸਾਰੇ ਏਕੇ 'ਚ ਹਾਂ। ਅੱਜ ਸਾਡੀ ਜਿੱਤ ਹੋਈ ਹੈ। ਬੜੀਆਂ ਅੰਦਰੂਨੀ ਏਜੰਸੀਆਂ ਨੇ ਜ਼ੋਰ ਲਾਇਆ ਸੀ, ਜਿਹੜੇ ਮਨੂਵਾਦੀ ਵਿਚਾਰਧਾਰਾ ਦੇ ਨਾਲ ਪੈਰਾਂ 'ਚ ਜਾ ਕੇ ਸਾਡੇ ਨਕਲੀ ਅੰਬੇਡਕਰਵਾਦੀ ਪੈਂਦੇ ਆ, ਉਹਨਾਂ ਨੇ ਯਤਨ ਕੀਤਾ ਕਿ ਮੋਰਚਾ ਨਾ ਲੱਗੇ, ਪਰ ਸਮਾਜ ਦੀ ਸ਼ਕਤੀ ਦੇ ਨਾਲ ਇਹ ਮੋਰਚਾ ਸਥਾਪਿਤ ਹੋ ਗਿਆ। ਲੰਬਾ ਚੱਲੇਗਾ, ਉਦੋਂ ਤੱਕ ਚੱਲੇਗਾ ਜਦੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਜੀ, ਕੀ ਨਾਂ ਜੀ ਇਹਨਾਂ ਦਾ ਜੀ? ਮੈਨੂੰ ਹਰਭਜਨ ਯਾਦ ਆ ਜਾਂਦਾ, ਕਿਉਂਕਿ ਇਹ ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਮੈਨੂੰ ਲੱਗਦਾ ਵੀ ਮਾਸਟਰ ਦਾ ਮੁੰਡਾ ਜਿਹੜਾ ਉਹ ਕਿਤੇ ਭੁੱਲ ਗਿਆ, ਮੈਂ ਵੀ ਭੁੱਲ ਗਿਆ। ਇਸ ਕਰਕੇ ਭਗਵੰਤ ਮਾਨ ਤਕੜਾ ਹੋ ਜਾ, ਤੇਰੇ ਨੱਕ ਦੇ ਥੱਲੇ ਧਰਨਾ ਦਿੱਤਾ ਲਾ। ਤੇਰਾ ਉਰੇ ਐਮਐਲਏ ਕੁਲਵੰਤ ਸਿੰਘ, ਇਹ ਜਨਰਲ ਸੀਟ ਤੋਂ ਰਿਜ਼ਰਵ ਬੰਦਾ ਜਿੱਤਿਆ, ਸਾਡੇ ਸਮਾਜ ਨੇ ਅੱਡੀਆਂ ਚੱਕ ਕੇ ਵੋਟਾਂ ਪਾਈਆਂ ਤੇ ਤੈਨੂੰ ਸਾਡੇ ਸਮਾਜ ਦਾ ਧੰਨਵਾਦ ਕਰਨਾ ਚਾਹੀਦਾ। ਮੈਂ ਇਸ ਵੀਡੀਓ ਰਾਹੀਂ ਸਰਦਾਰ ਕੁਲਵੰਤ ਸਿੰਘ ਐਮਐਲਏ ਨੂੰ ਵੀ ਕਹਾਂਗਾ, ਤੁਹਾਡੇ ਹਲਕੇ 'ਚ ਧਰਨਾ ਲੱਗਿਆ, ਤੁਸੀਂ ਸ਼ੁਰੂਆਤ ਕਰੋ, ਪਹਿਲ ਕਰੋ, ਮੁੱਖ ਮੰਤਰੀ ਦਿਮਾਗ 'ਚ ਗੱਲ ਪਾਓ, ਉਹ ਇਸ ਪੂਰੀ ਕਮੇਟੀ ਨਾਲ, ਹਾਊਸ ਨਾਲ ਮੀਟਿੰਗ ਕਰੇ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਸਟਿਸ ਮਿਲ ਸਕੇ। ਕਿਤੇ ਭੁਲੇਖਾ ਨਾ ਰੱਖਿਓ ਵੀ ਅਸੀਂ ਤੁਹਾਨੂੰ ਕੁੱਟ ਕੇ, ਡਰਾ ਕੇ, ਧਮਕਾ ਕੇ, ਕੋਈ ਪੁਰਾਣਾ ਪਰਚਾ ਕੱਢ ਕੇ, ਕੋਈ ਹੋਰ ਗੱਲ, ਨਵੀਂ ਪੁਰਾਣੀ ਗੱਲ ਕੱਢ ਕੇ ਤੁਹਾਨੂੰ ਫੜ ਲਾਂਗੇ, ਐਂ ਕਰ ਦਾਂਗੇ, ਡਰਾ ਲਾਂਗੇ, ਕੇਸ ਪਾ ਦਾਂਗੇ। ਇਹ ਭੁਲੇਖੇ ਛੱਡ ਦਿਓ, ਅਸੀਂ ਸਾਰੇ ਦੇਖੇ ਹੋਏ ਆ। ਜਦ ਤਾਂ ਭਗਵੰਤ ਮਾਨ ਨਚਾਰ ਸੀ, ਜਦੋਂ ਅਸੀਂ ਮੂਵਮੈਂਟ ਸਾਹਿਬ ਕਾਂਸ਼ੀ ਰਾਮ ਨਾਲ ਸ਼ੁਰੂ ਕੀਤੀ, ਉਦੋਂ ਦਾ ਭਗਵੰਤ ਮਾਨ ਦੇ ਜਿਹੜਾ ਪਿਓ ਮਾਸਟਰ, ਉਹਦੇ ਵੀ ਖਿਆਲ 'ਚ ਨਹੀਂ ਹੋਣਾ। ਕਿਉਂ ਜੀ ਢੋਲਮਾਨ ਸਾਹਿਬ? ਸੋ ਇਸ ਕਰਕੇ ਡਰਨ ਦੀ ਲੋੜ ਨਹੀਂ, ਨਾ ਅਸੀਂ ਡਰਦੇ ਆ ਨਾ ਡਰਾਉਂਦੇ ਆ। ਧੰਨਵਾਦ। ਇਸ ਵੀਡੀਓ ਰਾਹੀਂ ਪੰਜਾਬ ਵਾਸੀਆਂ ਨੂੰ, ਮੂਲ ਨਿਵਾਸੀਆਂ ਨੂੰ ਫਿਰ ਅਪੀਲ ਹੈ ਕਿ ਇਸ ਮੋਰਚੇ ਤੇ ਵਹੀਰਾਂ ਘੱਤ ਕੇ ਆਓ। ਜਿਹੜਾ ਜਿਹੜਾ ਕਿਸੇ ਕੋਲ ਸਾਧਨ ਹੈ, ਬੱਸ 'ਚ ਆਓ, ਟਰੱਕ 'ਚ ਆਓ, ਕਾਰ 'ਚ ਆਓ, ਸਕੂਟਰ ਤੇ ਆਓ, ਕਿਸੇ ਢੰਗ ਨਾਲ ਵੀ ਆਓ, ਆਓ ਜੀ ਸਦਕੇ ਤੁਹਾਡਾ ਸਵਾਗਤ ਹੈ। ਇਸ ਮੋਰਚੇ ਤੇ ਰਾਤ ਵੀ ਰਹੋ, ਇੱਥੇ ਲੋਹ ਲੰਗਰ ਵੀ ਬਣਨਗੇ, ਛਕੋ, ਬੈਠੋ, ਛਕਾਓ, ਪਿਆਰ ਕਰੋ, ਨਫ਼ਰਤ ਦਾ ਅੰਤ ਕਰੋ, ਜਾਤ ਪਾਤ ਦਾ ਅੰਤ ਕਰੋ ਔਰ ਮਹਾਨ ਸ਼ਹੀਦਾਂ ਨੂੰ, ਰਹਿਬਰਾਂ ਨੂੰ ਸਾਡੀ ਸਲਾਮ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਜੈ ਭਾਰਤ।